ਸਰਦਾਰ ਭਗਵੰਤ ਸਿੰਘ ਮਾਨ ਸਿਰਫ ਪੰਜਾਬ ਦੇ ਮੁੱਖ ਮੰਤਰੀ ਹੀ ਨਹੀਂ, ਉਹ ਪੰਜਾਬ ਦੀ ਧਰਤੀ ਤੇ ਪੰਜਾਬੀਅਤ ਦੀ ਆਵਾਜ਼ ਹਨ। 20 ਸਾਲ ਪਹਿਲਾਂ ਇੱਕ ਕਲਾਕਾਰ ਵਜੋਂ ਉਹਨਾਂ ਦੀ ਆਵਾਜ਼ ਨੇ ਪੂਰੀ ਦੁਨੀਆ 'ਚ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨੂੰ ਪਹੁੰਚਾਇਆ ਸੀ। ਅੱਜ ਮੁੱਖ ਮੰਤਰੀ ਵਜੋਂ ਉਹੀ ਆਵਾਜ਼ ਆਪਣੇ ਕੰਮਾਂ ਰਾਹੀਂ ਲੋਕਾਂ ਦੀ ਜ਼ਿੰਦਗੀ 'ਚ ਗੂੰਜ ਰਹੀ ਹੈ। ਮਾਂ ਬੋਲੀ ਦੀ ਪਛਾਣ। ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਦੁਕਾਨਾਂ ਤੇ ਦਫ਼ਤਰਾਂ ਦੇ ਬੋਰਡ ਪੰਜਾਬੀ 'ਚ ਲਿਖਣ ਦਾ ਸੱਦਾ ਦਿੱਤਾ, ਜਿਸ ਦਾ ਅਸਰ ਵੱਡੇ ਪੱਧਰ ਤੇ ਪੰਜਾਬ 'ਚ ਦੇਖਣ ਨੂੰ ਮਿਲਿਆ, ਕਿਉਂਕਿ ਪੰਜਾਬੀ ਸਿਰਫ ਜ਼ੁਬਾਨ ਨਹੀਂ, ਸਾਡੀ ਪਹਿਚਾਣ ਹੈ। ਸ਼ਹੀਦਾਂ ਦਾ ਇਤਿਹਾਸ, ਨਵੀਂ ਪੀੜ੍ਹੀ ਲਈ ਪ੍ਰੇਰਣਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਘਰ ਖਟਕੜ ਕਲਾਂ ਵਿਖੇ ਬਣੀ ਯਾਦਗਾਰ ਨੂੰ ਨਵੀਆਂ ਵਿਸ਼ੇਸ਼ਤਾਵਾਂ, ਵਿਰਾਸਤੀ ਮਾਰਗ, ਲਾਈਟ ਤੇ ਸਾਊਂਡ ਸ਼ੋਅ ਨਾਲ ਜੋੜਿਆ ਗਿਆ ਹੈ। ਇਹ ਪ੍ਰਯਾਸ ਨਵੀਂ ਪੀੜ੍ਹੀ ਨੂੰ ਸ਼ਹੀਦਾਂ ਦੇ ਇਤਿਹਾਸ ਨਾਲ ਜੋੜ ਕੇ ਖਟਕੜ ਕਲਾਂ ਦਾ ਨਾਂ ਪੂਰੀ ਦੁਨੀਆ ਤੱਕ ਲੈ ਜਾਵੇਗਾ। ਵਿਰਾਸਤੀ ਧਰਤੀ ਦਾ ਸੁੰਦਰੀਕਰਨ। ਤਲਵੰਡੀ ਸਾਬੋ, ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਪਾਵਨ ਚਰਨ ਰੱਖੇ, ਸੀਐਮ ਭਗਵੰਤ ਮਾਨ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵਿਰਾਸਤੀ ਨਗਰ ਬਣਾਉਣ ਦਾ ਵੱਡਾ ਫੈਸਲਾ ਲਿਆ। ਇਹ ਸਿਰਫ ਧਾਰਮਿਕ ਨਹੀਂ, ਸੱਭਿਆਚਾਰਕ ਧਰੋਹਰ ਨੂੰ ਸੰਭਾਲਣ ਦਾ ਇਤਿਹਾਸਿਕ ਕਦਮ ਹੈ। ਵਿਰਾਸਤੀ ਖੇਡਾਂ ਦੀ ਵਾਪਸੀ। ਬਲਦਾਂ ਦੀ ਦੌੜ ਅਤੇ ਕਬੂਤਰਬਾਜ਼ੀ ਵਰਗੀਆਂ ਖੇਡਾਂ, ਜਿਹੜੀਆਂ ਪੰਜਾਬ ਦੇ ਪਿੰਡਾਂ ਦੀ ਰੂਹ ਸਨ, ਇਹਨਾਂ ਵਿਰਾਸਤੀ ਖੇਡਾਂ ਦੀ ਮੁੜ ਬਹਾਲੀ ਲਈ ਵੀ ਮਿਹਨਤ ਕੀਤੀ। ਹੁਣ ਇਹ ਵਿਰਾਸਤੀ ਖੇਡਾਂ ਮੁੜ ਪੰਜਾਬ ਦੇ ਮੇਲਿਆਂ ਦਾ ਸ਼ਿੰਗਾਰ ਬਣਨਗੀਆਂ। ਗਿਆਨ ਨਾਲ ਨੇੜਤਾ। ਨਵੀਂ ਪੀੜ੍ਹੀ ਨੂੰ ਮੋਬਾਈਲ ਤੇ ਸੋਸ਼ਲ ਮੀਡੀਆ ਦੀ ਜਕੜ ਤੋਂ ਬਚਾਉਣ ਲਈ ਪੂਰੇ ਪੰਜਾਬ 'ਚ ਆਧੁਨਿਕ ਲਾਇਬ੍ਰੇਰੀਆਂ ਬਣ ਰਹੀਆਂ ਹਨ। ਇੱਥੇ ਵਿਦਿਆਰਥੀ ਸਾਹਿਤ, ਇਤਿਹਾਸ ਅਤੇ ਗਿਆਨ ਨਾਲ ਆਪਣਾ ਨਾਤਾ ਜੋੜਨਗੇ। ਸਾਹਿਤ ਤੇ ਕਲਾ ਨੂੰ ਸਨਮਾਨ। ਸੰਗਰੂਰ 'ਚ ਬਲਵੰਤ ਗਾਰਗੀ ਜੀ ਦੀ ਯਾਦ ਵਿੱਚ 400 ਸੀਟਾਂ ਵਾਲਾ ਆਡੀਟੋਰੀਅਮ ਅਤੇ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ ਦੇ ਨਾਂ ਤੇ ਅਵਾਰਡ ਦੀ ਸ਼ੁਰੂਆਤ। ਇਹ ਕਦਮ ਇਹਨਾਂ ਮਹਾਨ ਸਾਹਿਤਕਾਰਾਂ ਨੂੰ ਸ਼ਰਧਾਂਜਲੀ ਹੀ ਨਹੀਂ, ਸਗੋਂ ਨਵੇਂ ਸਾਹਿਤਕਾਰਾਂ ਲਈ ਪ੍ਰੇਰਨਾ ਵੀ ਹਨ। ਪੰਜਾਬ, ਪੰਜਾਬ ਦੀ ਮਿੱਟੀ, ਪੰਜਾਬੀ ਭਾਸ਼ਾ, ਸੱਭਿਆਚਾਰ ਅਤੇ ਵਿਰਸੇ ਦੇ ਸੱਚੇ ਰਾਖੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।